ਜਾ ਤੇ ਕੰਮ ਹੀ ਇੱਕ ਤਾਂ ਬਾਹਲੇ ਮੋਟਰ ਛੱਡ ਕੇ ਆਉਣੀ ਪਊਗੀ ਹੁਣ।
ਜਗਜੀਤ, ਉਰੇ ਆ ਪੁੱਤ।
ਹਾਂ ਮਾਂ।
ਆਇਆ ਨਹੀਂ ਸੀ ਭੈਣ ਤੋਂ ਰੱਖੜੀ ਬਣਾ ਲਿਆਉਂਦਾ ਅੱਜ। ਦੇ ਅੱਜ ਰੱਖੜੀ, ਉਹ ਤਾਂ ਧੋਣ ਵਾਲੇ ਆ।
ਆ ਤਾਂ ਚੱਕ ਲਿਆ ਕਰ ਪਰੇ। ਹਾਂ।
ਰੱਖੜੀ ਬਣਾ ਲਿਆਉਂਦਾ ਸੀ ਉਹ ਤੋਂ ਤਾਂ।
ਕਿੱਦੇ ਆ ਰੱਖੜੀ?
ਰੱਖੜੀ ਤਾਂ ਅੱਜ ਹੀ ਆ।
ਅੱਜ ਤੇ ਕੱਲ ਨੂੰ ਹੈ।
ਚੱਲ ਫਿਰ ਕੱਲ ਨੂੰ, ਅੱਜ ਬਣਾ ਲਿਆ, ਇੱਕ ਹੀ ਹੁੰਦਾ ਇੱਕ ਦਿਨ ਦਾ ਪਹਿਲਾਂ ਮਗਰ ਦਾ।
ਚੱਲ ਬਣਾ ਲਿਆਉਣਾਗਾ। ਕੀ ਕੁਛ ਲੈ ਕੇ ਜਾਣਾ ਹੈ?
ਹਾਂ, ਆਹੀ ਹੁੰਦਾ ਡੱਬਾ ਲਈ ਜੀ, ਚੱਲ ਮਿੱਠਾ ਮਠੌਲਾ ਹੁੰਦਾ ਕੋਈ ਫਲ ਲਈ ਜੀ, ਹੋਰ ਕੀ ਹੁੰਦਾ, ਰੱਖੜੀ ਤਾਂ ਉਹੀ ਬੰਨੂਗੀ।
ਅੱਛਾ।
ਹਾਂ, ਹੁਣ ਸ਼ਗਨ ਹੈ, ਤੂੰ ਦੇ ਆਈ ਕੱਪੜੇ ਦੇ ਆਈ ਉਹਨੂੰ, ਹੋਰ ਕੀ।
ਚਲ। ਸੂਟ ਫਿਰ ਜਾਂਦਾ ਹੋਏ ਲੈ ਜੂੰਗਾ ਮੈਂ ਤਾਂ ਇੱਥੋਂ ਤਲਵੰਡੀੋਂ।
ਹਾਂ। ਚੰਗਾ।
ਚੱਲ ਮੈਂ ਦੇਣਾ ਹੈਗਾ, ਫਿਰ ਮੈਂ ਜਾਣਾ ਹੈਗਾ। ਮੋਟਰ ਹੀ ਛੱਡ ਕੇ ਆਉਣੀ ਮੈਂ ਉਹਨੂੰ ਮੁੰਡੇ ਨੂੰ ਕਹੇ ਨਾ ਉਹ ਛੱਡ ਦੂ ਮੋਟਰ ਤਾਂ।
ਹੋਰ ਹਾਂ, ਹੋਰ ਗੱਡੀ ਦਾ ਕੀ ਚਿਰ ਲੱਗੂਗਾ, ਥੋੜੇ ਦੋ ਘੰਟੇ ਚ ਮੁੜ ਆਉਣਾ।
ਤੇ ਜਾ ਆਉਣਾ ਫਿਰ ਅੱਜ। ਹਾਂ ਚੱਲ ਮੈਂ ਪੁੱਛਦਾ ਉਹਨੂੰ, ਮੈਂ ਜਾਣਾ ਫਿਰ। ਐਂ ਕਰੀ, ਮੈਨੂੰ ਪੈ ਗਿਆ ਕੰਮ ਤੇ ਮੋਟਰ ਛੱਡ ਦਿਓ ਗਾਂ ਵਾਲੀ, ਚੰਗਾ? ਹਾਂ ਹਾਂ ਮੋਟਰ ਛੱਡੀ ਚੰਗਾ ਬਾਈ ਬਣ ਕੇ ਯਾਰ। ਹੋਰ ਉਦੋਂ ਤਾਂ ਮੁੜ ਆਊਂਗਾ ਮੈਂ, ਦੋ ਤਿੰਨ ਘੰਟੇ ਤਾਂ ਮੁੜ ਆਊਂਗਾ ਰਾਤ ਨੂੰ। ਓਹੋ ਚੱਲ ਗਏ।
ਕਿਹਦਾ ਸੀ ਫੋਨ?
ਫੋਨ ਤਾਂ ਉਹਨੂੰ ਲਾਇਆ ਸੀਗਾ ਕਿੰਦੇ ਨੂੰ, ਮੈਂ ਮੋਟਰ ਛੱਡ ਦੇ ਪਰੇ ਯਾਰ, ਉਹ ਖੇਤ ਨਾ।
ਕਿਉਂ, ਤੁਸੀਂ ਕਿੱਥੇ ਜਾਂਦੇ?
ਤੇ ਮੈਂ ਕਿਹਾ ਰੱਖੜੀ ਬਣਾ ਲੈ ਕੇ ਕੁੜੀ ਕੋਲੋਂ।
ਲੈ ਪਾਣੀ ਲਾ ਲਓ, ਝੋਨੇ ਚੋਂ ਪਾਣੀ ਸੁੱਕਿਆ ਪਿਆ, ਰੱਖੜੀ ਦਾ ਹੋਇਆ ਪਿਆ ਤੁਹਾਨੂੰ।
ਪਾਣੀ ਦਾ ਤੈਨੂੰ ਫਿਕਰ ਨਹੀਂ, ਪਾਣੀ ਦਾ ਮੈਨੂੰ ਫਿਕਰ ਹੈ।
ਹਾਂ।
ਠੀਕ ਹੈ, ਉਹ ਕੁੜੀ ਡੀਕੀ ਜਾਂਦੀ ਹੋਣੀ ਹੈ, ਰੱਖੜੀ ਬਣਾ ਲੈ।
ਕੋਈ ਨੀ। ਡੀਕੀ ਜਾਂਦੀ, ਆਪ ਤਾਂ ਕਦੇ ਉਹਨੇ ਫੋਨ ਨਹੀਂ ਪੁੱਛਿਆ, ਕਦੇ ਘਰੇ ਆਏ ਨਹੀਂ ਪੁੱਛਿਆ ਵੀ ਕਿਵੇਂ ਹੋ ਤੁਸੀਂ। ਹੈ ਹੁਣ ਰੱਖੜੀ ਵੇਲੇ ਭਰਾ ਯਾਦ ਆ ਗਿਆ।
ਤੇ ਭਰਾ ਯਾਦ ਤਿਉਹਾਰਾਂ ਵੇਲੇ ਹੀ ਆਉਂਦੇ ਹੁੰਦੇ ਨਾ।
ਤੇ ਫਿਰ ਉਹ ਤਾਂ ਕਦੇ ਹਾਲ ਚਾਲ ਨਹੀਂ ਪੁੱਛਿਆ ਵੀ ਕਿਵੇਂ ਹੋ ਤੁਸੀਂ, ਔਖੇ ਹੋ ਕਿ ਸੌਖੇ ਹੋ।
ਤੂੰ ਮੇਰੇ ਨਾਲ ਜਾਣਾ ਤੇ ਮੈਂ ਇਕੱਲਾ ਜਾਵਾਂ?
ਮੈਂ ਤੇ ਜਾਣ ਨਹੀਂ ਦਿੰਦੀ, ਨਹੀਂ ਜਾਣਾ। ਕਦੇ ਫੋਨ ਕਰਿਆ, ਕਦੇ ਆਈ ਹੈ?
ਫਿਰ ਹੁਣ ਮੈਂ ਕਿਵੇਂ?
ਕਦੇ ਉਹ ਆਖਿਆ ਵੀ ਆ ਜਾਓ? ਅੱਜ ਜੇ ਰੱਖੜੀ ਬਣਾਉਣੀ ਹੈ ਤਾਂ ਅੱਜ ਕਹਿਤਾ ਵੀ ਆ ਜਾਓ।
ਫਿਰ ਕਹੀ ਤਾਂ ਤਿਉਹਾਰ ਤੇ ਅਗਲਾ ਕਹਿੰਦਾ ਹੁੰਦਾ ਹੈ।
ਉਹ ਕਦੇ ਆਖਿਆ ਨਾ ਵੀ ਮਿਲ ਜਾਓ।
ਮੈਂ ਤਾਂ ਤੂੰ ਦੱਸ ਕੀ ਕੀ ਕਰਨਾ ਹੈ?
ਨਹੀਂ ਜਾਣਾ।
ਖੁਸ਼ ਹੈ?
ਮੈਂ ਨਹੀਂ ਜਾਣ ਦਿੰਦੀ। ਹਾਂ, ਖੇਤ ਜਾ, ਪਾਣੀ ਲਾ। ਨਹੀਂ ਜਾਣਾ।
ਅਸੀਂ ਤਾਂ ਨਾਲ ਜੰਮੇ ਆ, ਹੁਣ ਤਾਂ ਮੋਹ ਹੋ ਗਿਆ ਨਾ ਇੱਕ ਦੂਜੇ ਦਾ।
ਹਾਂ, ਉਹਨੂੰ ਊਂ ਤਾਂ ਕਦੇ ਆਇਆ ਨਹੀਂ ਉਹ।
ਤੁਸੀਂ ਤਾਂ ਬੈਠੀਆਂ ਨੇ ਕਹਿੰਦਾ ਵੀ ਉਹਦੇ ਨਾਲ ਵਰਤਣਾ ਨਹੀਂ, ਅਸੀਂ ਤਾਂ ਵਰਤਣਾ ਨਾ।
ਨਹੀਂ ਜਾਣਾ, ਪਾਣੀ ਲਾ।
ਮੈਂ ਤਾਂ ਲਾ ਲੂੰਗਾ, ਤੂੰ ਖੁਸ਼ ਰਹਿ। ਉਹਨਾਂ ਨੇ ਸਾਰਾ ਦਿਨ ਇੱਧਰ ਨਹੀਂ ਜਾਣਾ ਤੂੰ, ਇੱਧਰ ਨਹੀਂ ਜਾਣਾ। ਹਾਂ।
ਐਵੇਂ।
ਕਿਵੇਂ ਕਿ ਗੋਡੇ ਜਿੱਡਾ ਕਲੇਸ਼ ਪਾ ਲਿਆ।
ਕਿਉਂ?
ਕਹਿੰਦੀ ਜਾਣਾ ਨਹੀਂ।
ਤੇ ਜਾਣਾ ਕਿਉਂ ਨੀ?
ਕਹਿੰਦੀ ਕੁੜੀ ਨੇ ਪੈ ਕਿਤੇ ਦਾ ਦੁੱਖ ਦੇ ਸੁੱਖ ਦੇ ਫੋਨ ਨਹੀਂ ਕਰਿਆ, ਕਹਿੰਦੀ ਹੁਣ ਰੱਖੜੀ ਵੇਲੇ ਫੋਨ ਕਰਤਾ ਉਹਨੇ।
ਲੈ ਫਿਰ ਆਦੀ ਆ ਤਾਂ ਭਾਈ ਨਾ ਜਾਓ, ਦਿਨ ਤਿਉਹਾਰ ਤੇ ਹੱਸਦੇ ਖੇਡਦੇ ਜਾਂਦੇ ਹੁੰਦੇ ਆ ਰੱਖੜੀ।
ਓਏ ਹਾਸਦੇ ਖੇਡਦੇ ਮੈਨੂੰ ਆਏ ਸੀ ਵੀ ਆ ਦੋ ਘੰਟੇ, ਮੈਂ ਤਾਂ ਨਾ ਫੋਨ ਕਰਕੇ ਵੀ ਕਹਿਤਾ ਮੁੰਡੇ ਨੂੰ ਮੋਟਰ ਦਾ ਮੈਂ ਛੱਡ ਦੀ ਯਾਰ ਤੂੰ।
ਹਾਂ, ਤਾਂ ਦੋ ਘੰਟੇ ਚ ਮੁੜ ਲਿਓ, ਦਿਨ ਤਿਉਹਾਰ ਨੂੰ ਤਾਂ ਉਹੀ ਨੀ ਕਲੇਸ਼ ਪਾਉਂਦੇ ਹੁੰਦੇ।
ਉਹ ਕਹਿੰਦਾ ਯਾਰ ਮੈਂ ਮੋਟਰ ਛੱਡ ਦਿੰਦਾ, ਮੈਂ ਦੋ ਘੰਟੇ ਕਲੇਸ਼ ਉਹ ਪਾਉਂਦੀ ਹੈ, ਮੈਂ ਤਾਂ ਨਹੀਂ ਪਾਉਂਦਾ। ਉਹ ਤਾਂ ਕਹਿੰਦੀ ਵੀ ਜਾਂ ਤਾਂ ਮੇਰੇ ਨਾਲ ਵਰਤ ਜਾਂ ਉਹਦੇ ਨਾਲ ਵਰਤ।
ਆਹੋ, ਫਿਰ ਦਿਨ ਤੇ
ਇਹਨਾਂ ਨੂੰ ਹੁਣ ਐਂ ਤਾਂ ਪਤਾ ਨਹੀਂ ਵੀ ਉੱਥੇ ਜਾ ਕੇ ਕਿਵੇਂ ਵਰਤੋਂ, ਵਰਤਣਾ ਤਾਂ ਇੱਥੇ ਹੀ ਪਊਗਾ।
ਫਿਰ ਚੱਲ। ਹਾਂ, ਚੱਲ ਭਾਈ ਜੇ ਮੈਂ ਕਹਿੰਦੀ ਆ ਫਿਰ ਉਵੇਂ ਕਾਹਤੋਂ ਨਾ ਜਾਓ।
ਮੈਂ ਦੇ ਦੂੰਗੀ ਲੀੜੇ, ਮੈਂ ਹੀ ਅੱਗੇ ਵੀ ਮੈਂ ਹੀ ਲੈ ਲਿਆ ਕੇ ਦਿੰਦੀ ਆ ਉਹਨੂੰ, ਦੇ ਦੂੰਗੀ, ਹੁਣ ਦੇ ਦੂੰਗੀ।
ਮਾਮਾ ਦਾ ਤਾਂ ਮੱਚਦਾ ਹੁੰਦਾ, ਇਹਨਾਂ ਦਾ ਨਹੀਂ ਨਾ ਮੱਚਦਾ, ਬਗਾਨਾ ਖੂਨ ਹੈ।
ਹਮ, ਚੱਲ ਭਾਈ ਜਿਵੇਂ ਕਹਿੰਦੇ ਆ ਉਵੇਂ।
ਚੱਲ ਤੇ ਮੈਂ ਇਹਨਾਂ ਨੂੰ ਚੰਗਾ ਲੱਗਦਾ ਫਿਰ ਮੈਂ ਤਾਂ ਖੇਤ ਹੀ ਜਾਣਾ ਹੈਗਾ ਹੁਣ ਫਿਰ ਹੈ।
ਚੰਗਾ ਜਾ।
ਮਾੜਾ ਜਿਹਾ ਮੇਰਾ ਹੈਗਾ, ਜੇ ਚਾਹ ਕਰੂਗੀ ਤਾਂ ਚਾਹ ਪੀ ਕੇ ਵਗ ਜਾਣਾ।
ਹਾਂ ਬਈ, ਨਾ ਅੱਜ ਤਾਂ ਨਹੀਂ, ਕੱਲ ਨੂੰ ਸਲਾਹ ਹੈ, ਕੱਲ ਨੂੰ ਆਉਂਗੀ। ਜਾਣਾ ਕਿਤੇ? ਫੇਰ ਚੱਲ ਅੱਜ ਆ ਜਾਨੀ ਫਿਰ ਮੈਂ ਹੁੰਨੀ ਆ ਤਿਆਰ, ਚੱਲ ਅੱਜ ਆ ਜਾਊਂਗੀ। ਚੱਲ ਆਉਣੀ ਹੈ ਫਿਰ ਮੈਂ। ਠੀਕ ਹੈ, ਠੀਕ ਹੈ। ਮੈਂ ਤਾਂ ਪੁੱਛਣੀ ਭੁੱਲ ਗਈ, ਆਂਦਾ ਸੀਗਾ ਚਾਂਦੀ ਦੀ ਲਿਆ ਦੀ, ਮੈਂ ਪੁੱਛਾਂ ਤਾਂ ਸਹੀ ਚਾਂਦੀ ਦੀ ਕਿ ਦੂਜੀ। ਹੈਲੋ, ਹਾਂ ਬਾਈ ਸੱਚ ਉਹਦਾ ਮੈਂ ਲਾਇਆ ਦੁਬਾਰੇ ਫੋਨ ਤਾਂ ਆਉਂਗੀ। ਹਾਂ ਅੱਜ ਹੀ ਆਉਣੀ ਹੈ ਬਸ। ਮੈਂ ਮੈਂ ਕਿਹਾ ਆਉਂਦੀ ਹੋਈ ਮੈਂ ਚਾਂਦੀ ਦੀ ਰੱਖੜੀ ਲਿਆਵਾਂ ਕਿ ਦੂਜੀ ਲਿਆਉਣੀ ਆ? ਮੈਨੂੰ ਤਾਂ ਐ ਸੀ ਵੀ ਸਾਰੀਆਂ ਐਤਕੀ ਚਾਂਦੀ ਦੀ ਰੱਖੜੀ ਬੰਨ੍ਹਦੀਆਂ, ਚਾਂਦੀ ਦੀ ਲਿਆ ਦੂੰ, ਕੁਛ ਨਹੀਂ ਹੁੰਦਾ। ਚੱਲ ਠੀਕ ਹੈ, ਚੱਲ ਬਸ ਮੈਂ ਤੁਰਦੀ ਹਾਂ, ਚਾਂਦੀ ਦੀ ਲਿਆਉਂਗੀ। ਠੀਕ ਹੈ, ਠੀਕ ਹੈ, ਠੀਕ ਹੈ। ਨਾ ਨਾ ਬਾਹਲਾ ਚਿਰ ਨਹੀਂ ਲਾਉਂਦੀ, ਬਸ ਵੀਹ ਕੁ ਮਿੰਟਾਂ 'ਚ ਤੁਰਦੀ ਹਾਂ ਇੱਥੋਂ ਮੈਂ, ਘੰਟੇ ਕੁ ਤੱਕ ਤੁਹਾਡੇ ਕੋਲੇ ਆ ਜਾਊਂਗੀ। ਠੀਕ ਹੈ, ਓਕੇ ਓਕੇ।
ਇਹ ਬੰਦਾ ਬਾਹਰ ਫੁੱਲ ਜੇ ਇਹਨਾਂ ਦੇ ਕਲੇਸ਼ ਨਹੀਂ ਪਤਾ ਨਹੀਂ ਲੱਗਦਾ। ਉਹ ਚਾਹ ਕਰ ਯਾਰ।
ਆ ਵੀ ਮੈਂ ਤੁਹਾਨੂੰ ਫੋਨ ਹੀ ਕਰਦੀ ਸੀ ਬਸ।
ਫੋਨ ਕੀ ਕਰਦੇ ਸੀ? ਮੈਂ ਖੇਤ ਜਾਣਾ, ਚਾਹ ਕਰਦੇ।
ਖੇਤ ਨਹੀਂ ਜਾਣਾ, ਮੇਰੀ ਗੱਲ ਸੁਣੋ।
ਹਾਂ, ਬਣਾ ਦੇ ਚਾਹ ਮਹਾ।
ਚਾਹ ਤਾਂ ਮੈਂ ਬਣਾ ਲੈਣੀ ਆ, ਮੇਰੀ ਗੱਲ ਸੁਣੋ।
ਹੂੰ
ਤੇ ਫੋਨ ਆਇਆ ਸੀਗਾ ਤੇ ਮੈਂ ਤਾਂ ਹੁਣ ਅੱਜ ਨਾ ਰੱਖੜੀ ਬੰਨਣ ਜਾਣਾ ਗਾ, ਤੇ ਮੈਂ ਤਾਂ ਬਾਹਲਾ ਹੀ ਚਾਅ ਚੜਿਆ ਪਿਆ ਹੈਗਾ ਤੇ ਚਾਂਦੀ ਦੀ ਰੱਖੜੀ ਆਖਿਆ ਚਾਂਦੀ ਦੀ ਰੱਖੜੀ ਲੈ ਕੇ ਜਾਊਂਗੀ।
ਹੂੰ ਮੇਰੀ ਗੱਲ ਸੁਣ, ਧਾਗੇ ਦੀ ਵੀ ਨਹੀਂ ਬੰਨਣ ਦਿੰਦਾ।
ਨਹੀਂ ਮੈਨੂੰ ਨਹੀਂ ਪਤਾ, ਮੈਨੂੰ ਤਾਂ ਇੰਨਾ ਚਾਅ ਚੜਿਆ ਪਿਆ ਉਦੋਂ ਦਾ, ਮੈਂ ਤਾਂ ਜਾਣਾ ਅੱਜ।
ਤੈਨੂੰ ਤਾਂ ਚਾਅ ਚੜਿਆ ਤੇ ਮੇਰੀ ਭੈਣ ਬਾਰੇ ਜਵਾਬ ਦੇ ਦਿੱਤਾ ਤੂੰ।
ਮੈਂ ਤਾਂ ਉਹਨਾਂ ਦੇ ਹੁਣ ਦੁੱਖ ਦੇ ਸੁੱਖ ਦੇ ਵੀ ਜਾਂਦੀ ਹਾਂ, ਫੋਨ ਵੀ ਕਰਦੀ ਹਾਂ। ਤੇਰੀ ਭੈਣ ਨੇ ਕਦੇ ਕਰੇ?
ਨਹੀਂ, ਤੂੰ ਤਾਂ ਇੱਧਰ ਜਾਣੀ ਐ, ਇੱਧਰ ਵਰਤਦੀ ਨਹੀਂ ਜਦੋਂ।
ਮੈਨੂੰ ਨਹੀਂ ਪਤਾ, ਮੈਂ ਤਾਂ ਕਹਤਾ ਮੈਂ ਤਾਂ ਬੰਨ ਕੇ ਆਉਂਗੀ ਹੁਣ।
ਤੂੰ ਤਾਂ ਕੁਛ ਕਹਿਤਾ ਜਾਣਾ ਨਹੀਂ।
ਨਾ ਮੈਂ ਤਾਂ ਜਾਊਂਗੀ।
ਜਦੋਂ ਮੈਂ ਨਹੀਂ ਕਿਹਾ ਨਾ, ਮੈਂ ਇੱਥੋਂ ਥਾਪੜਾ ਨਾ ਵੱਜੇ, ਚੁੱਪ ਕਰਕੇ ਘਰੇ ਬਹਿ ਜਾ। ਨਹੀਂ ਜਾਣਾ ਜਦੋਂ ਮੈਂ ਤੈਨੂੰ ਕਿਹਾ ਕਹਿਤਾ। ਆਪ ਲੱਗ ਜਾਂਦੀ ਐ ਕਰਨੇ ਇੱਧਰ। ਚਾਹ ਬਣਾ ਦੇ ਸੀ ਉਹ।
ਫੋਨ ਕਰਕੇ ਕਹਾਂ ਹਨਾ ਵੀ ਕੋਈ ਕੰਮ ਹੋ ਗਿਆ ਤਾਂ ਮੈਂ ਤਾਂ ਉਹਨਾਂ ਨੂੰ ਐਂ ਕਹਤਾ ਮੈਂ ਚੰਗਾ ਆਉਣੀ ਐ, ਵੀਹ ਮਿੰਟਾਂ ਤੱਕ ਤੁਰਦੀ ਐ, ਉਹ ਉਡੀਕੀ ਜਾਂਦੇ ਹੋਣਗੇ। ਹੈਲੋ, ਹਾਂ ਨਹੀਂ ਬਾਈ ਮੈਂ ਤਾਂ ਤੁਰੀ ਨਹੀਂ ਹੈਗੀ ਹਜੇ, ਸਾਨੂੰ ਨਾ ਅੱਜ ਕੰਮ ਹੋ ਗਿਆ ਤੇ ਕੱਲ ਨੂੰ ਦੇਖਾਂਗੇ। ਕੱਲ ਨੂੰ ਤੁਸੀਂ ਘਰੇ ਹੋਵੋਗੇ? ਤੁਸੀਂ ਕਿੱਥੇ ਜਾਣਾ ਕੱਲ ਨੂੰ? ਅੱਛਾ ਭਾਬੀ ਨੇ ਜਾਣਾ ਰੱਖੜੀ ਬੰਨਣ।
ਚੱਲ ਫਿਰ ਮੈਂ ਦੇਖਦੀ ਹਾਂ, ਦੱਸਦੀ ਹਾਂ। ਚੱਲ ਫਿਰ ਮੈਂ ਅੱਧੇ ਕੁ ਘੰਟੇ ਤੱਕ। ਠੀਕ ਹੈ ਠੀਕ ਹੈ ਠੀਕ ਹੈ, ਚੱਲ ਫਿਰ ਮੈਂ ਅੱਧੇ ਘੰਟੇ ਤੱਕ ਦੱਸਦੀ ਹਾਂ। ਓਕੇ। ਮੈਂ ਤਾਂ ਪੰਗਾ ਕਰ ਲਿਆ ਲੜ ਕੇ। ਜੇ ਮੈਂ ਵਗ ਜਾਂਦੀ ਵਧੀਆ ਸੀ, ਸਮਾਂ ਦੀ ਪਹਿਲਾਂ ਉਧਰ ਬੰਨੇ ਹੁੰਦੇ ਤੇ ਫਿਰ ਮੈਂ ਬੰਨੇ ਹੁੰਦੀ ਆਉਂਦੀ ਹੋਈ ਉਧਰ। ਹੁਣ ਮੈਨੂੰ ਨਹੀਂ ਮੈਨੂੰ ਨਹੀਂ ਜਾਣ ਦੇਣਾ, ਮੈਂ ਐਵੇਂ ਰੋਕਿਆ ਹਨਾ, ਮੇਰੀ ਗਲਤ ਗੱਲ ਸੀ। ਹੁਣ ਭਾਬੀ ਵੀ ਤਾਂ ਆਪਦੇ ਪੇਕੀ ਜਾਊਗੀ ਬੰਨਣ। ਲੋਕ ਬ- ਸਾਰੇ ਹੀ ਐਂ ਕਰਦੇ ਨੇ ਵੀ ਉਹ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਹਨਾ, ਜਿੰਨਾ ਭੈਣਾਂ ਦੇ ਭਰਾ ਹੈ ਨਹੀਂ ਉਹ ਤਰਸਦੀਆਂ ਨੇ। ਤੇ ਇਹ ਵੀ ਹੁਣ ਉਹਦੀ ਭੈਣ ਤਾਂ ਇਹਦੀ ਤਾਂ ਤਰਸਦੀ ਹੋਊਗੀ, ਆਂਦੀ ਹੋਊਗੀ ਲੈ ਆਇਆ ਨਹੀਂ ਹੈਗਾ ਗਾ ਰੱਖੜੀ ਬਣਾਉਣ ਮੈਥੋਂ, ਮੈਂ ਬਹੁਤ ਗਲਤ ਕੰਮ ਕੀਤਾ ਹਨਾ। ਚੱਲ ਮੈਂ ਹੁਣ ਐ ਕਰਦੀ ਆ, ਤਾਂ ਮੰਨਣਾ ਨਹੀਂ। ਹੁਣ ਮੈਂ ਬੀਬੀ ਕੋਲੇ ਜਾਨੀ, ਬੀਬੀ ਨੂੰ ਕਹਿਣੀ ਆ, ਬੀਬੀ ਤੂੰ ਕਹਿ ਵੀ ਅਸੀਂ ਰੱਖੜੀ ਬਣਾ ਲਿਆਉਣੇ ਆ। ਚੱਲ ਆਉਂਦੀ ਹੋਈ ਨਾ ਫਿਰ ਮੈਂ ਵਗ ਜੂਨੀ, ਫਿਰ ਮੇਰੀ ਵੀ ਬੇਇੱਜ਼ਤੀ ਹੋਊਗੀ, ਮੈਨੂੰ ਨਹੀਂ ਜਾਣ ਦੇਣਾ। ਬੀਬੀ ਕੋਲ ਹੀ ਮੇਰੇ ਤਾਂ ਕਿਹੜਾ ਕਹਿੰਦੀ ਜਾਵੇ ਚੱਕ ਕੇ ਫੋਨ ਮੈਨੂੰ। ਬੀਬੀ ਨੂੰ ਕਹਿੰਦੀ ਆ ਵੀ ਤੂੰ ਕਹਿ ਦੇ ਬੰਨਾ ਆ ਲਿਆਉਣੇ, ਫਿਰ ਮੈਂ ਬੰਨਿਆ।
ਇਹ ਸੁਲਤਾਨ ਵਾਲੇ ਚ।
ਆਹੋ ਮੈਂ ਆਂਦੀ ਸੀਗੀ ਆ, ਹੁਣ ਊਂ ਤਾਂ ਪਹਿਲਾਂ ਆਇਆ ਸੀ ਉੱਥੇ ਹੀ ਅੰਦਰੋਂ, ਮੈਨੂੰ ਉਹਦਾ ਚਾਹ ਬਣਾ ਦੇ। ਮੈਂ ਕਿਹਾ ਚੱਲ ਬਣਾ ਦਿੰਨੀ ਆ।
ਹੂੰ
ਤੇ ਮੈਂ ਆ- ਆਖਿਆ ਸੀ ਉਹਨੂੰ, ਮੈਂ ਕਿਹਾ ਚੱਲ ਮੈਂ ਅੱਜ ਉਹਨਾਂ ਦਾ ਫੋਨ ਆਇਆ ਸੀਗਾ ਵੀ ਰੱਖੜੀ ਬੰਨ ਜਾ।
ਹੂੰ
ਮੈਂ ਕਿਹਾ ਆਪਾਂ ਰੱਖੜੀ ਬੰਨਣ ਜਾਣੀ, ਤੇ ਮੈਨੂੰ ਤਾਂ ਜਾਣ ਹੀ ਨਹੀਂ ਦਿੱਤਾ ਗਾ।
ਕਿਉਂ ਜਾਣ ਕਿਉਂ ਨਾ ਦਿੱਤਾ?
ਮੈਨੂੰ ਕਹਿੰਦਾ ਜਦੋਂ ਤੂੰ ਮੈਨੂੰ ਨਹੀਂ ਜਾਣ ਦਿੰਦੀ ਤੇ ਤੂੰ ਨਹੀਂ ਜਾਣਾ, ਮੈਂ ਨਹੀਂ ਜਾਣ ਦਿੰਦਾ।
ਨਹੀਂ ਵੀਰ, ਰੱਖੜੀ ਤੂੰ ਵੀ ਬਣਾ ਕੇ ਬੰਨ ਕੇ ਆ ਤੇ ਇਹ ਉਧਰ ਵੀ ਬਣਾ ਕੇ ਲਿਆਊਗਾ, ਇਹ ਹੱਕ ਹੈ ਰੱਖੜੀ ਵਾਲੇ ਦਿਨ।
ਹੁਣ ਮੇਰੇ ਤਾਂ ਆਖੇ ਨਹੀਂ ਲੱਗਣਾ, ਮੈਂ ਉਦੋਂ ਜਵਾਬ ਦੇਤਾ ਜਾਂ ਤਾਂ ਹੁਣ ਫਿਰ ਤੂੰ ਕਹਿ। ਚੱਲ ਅਸੀਂ ਪਹਿਲਾਂ ਉਧਰ
ਨਹੀਂ, ਇਹ ਭੈਣ ਭਰਾਵਾਂ ਦੇ ਖੂਨ ਦਾ ਰਿਸ਼ਤਾ ਹੁੰਦਾ ਇਹ।
ਬਣਾ ਲਿਆਵਾਂਗੇ ਰੱਖੜੀ ਪਹਿਲਾਂ, ਫਿਰ ਆਉਂਦੀ ਹੋਈ ਮੈਂ ਬੰਨ੍ਹ ਆਉਂਗੀ।
ਹਾਂ ਚੱਲ ਬੰਨ
ਫਿਰ ਤੂੰ ਕਹਿ, ਫੋਨ ਕਰ ਉਹਨੂੰ, ਬੋਲ ਮਾਰ, ਤੂੰ ਕਹਿ ਦੇ, ਫਿਰ ਤੇਰੇ ਤਾਂ ਆਖੇ ਲੱਗ ਜੂ ਮੇਰੇ ਨਾਲ।
ਹੋਰ ਮਾਫੀ ਆ ਕਹਿ
ਮੈਂ ਉਹਨੇ ਨਹੀਂ ਤਾਂ ਚਾਹ ਕਰਕੇ ਉਹਨੂੰ ਪਿਆ ਦੇਣੀ ਐ, ਨਾ ਉਹਨੇ ਮੈਂ ਤਿਆਰ ਹੋ ਜੂ, ਫਿਰ ਵਗ ਜਾਂਗੇ।
ਹਾਂ, ਚਾਹ ਧਰ ਲਾ, ਹੋ ਜੋ ਤਿਆਰ। ਸੁਖਜੀਤ,
ਹਾਂ
ਉਰੇ ਆ ਪੁੱਤ, ਉਰੇ ਆ,
ਹਾਂ,
ਇੱਥੇ ਬਹਿ ਜਾ।
ਕੀ ਹੈ?
ਰੱਖੜੀ ਬੰਨਿਆ ਫਿਰ ਭੈਣ ਦੇ ਨਾਲੇ ਇਹ ਬੰਨਿਆ, ਇਹਨੂੰ ਵੀ ਇੱਕੋ ਜਿਹਾ ਹੀ ਰਿਸ਼ਤਾ ਹੁੰਦਾ ਹੈ ਇਹਨੂੰ ਭੈਣ ਭਰਾਵਾਂ ਦਾ ਸਾਰਿਆਂ ਵਾਸਤੇ।
ਇਹ ਰਿਸ਼ਤਾ ਤਾਂ ਮੈਂ ਇੱਕੋ ਜਿਹਾ ਹੁੰਦਾ। ਮੈਨੂੰ ਕਹਿੰਦੀ ਹੁਣ ਮੈਂ ਬੰਨ ਕੇ ਆਉਣੀ ਹੈ। ਮੈਂ ਤੈਨੂੰ ਬੜਾ ਨੇੜੇ ਹੋ ਗਿਆ, ਮੈਨੂੰ ਦੂਰ ਹੋ ਗਈ। ਮੇਰੀ ਭੈਣ ਤਾਂ ਦੂਰ ਹੋ ਗਈ, ਤੇਰਾ ਭਰਾ ਨੇੜੇ ਹੋ ਗਿਆ।
ਕੋਈ
ਮੈਂ ਕਿਹਾ ਵੀ ਮੈਂ ਤਾਂ ਬੰਨਣ ਜਾਂਦਾ ਨਹੀਂ।
ਕੋਈ ਨੀ, ਕਲੇਸ਼ ਨਹੀਂ ਪਾਉਂਦੇ ਹੁੰਦੇ ਤਿਉਹਾਰ ਦਿਨ, ਕੋਈ ਨੀ।
ਓਏ ਬੀਬੀ ਤੂੰ ਤਾਂ ਹੁਣ ਕਲੇਸ਼ ਤੇ ਕਹਿ ਦਿੰਦੀ। ਚੱਲ ਮੈਂ ਤੇਰੀ ਗੱਲ ਤਾਂ ਨਹੀਂ ਹਟਾਉਂਦਾ, ਵਗ ਜਾਊਂਗਾ।
ਹਾਂ, ਤੇ ਰੱਖੜੀ ਬੰਨਿਆ ਆਓ, ਇੱਕ, ਇੱਕ ਪਾਸੇ ਪਹਿਲਾਂ ਇੱਧਰ ਵਗ ਜਾਓ, ਫੇਰ ਇੱਧਰ।
ਨਾ ਮੈਂ ਤਾਂ ਭੈਣ ਕੋਲ ਜਾਊਂ ਪਹਿਲਾਂ।
ਚੱਲ ਕੋਈ ਨੀ, ਕਿਸੇ ਪਾਸੇ ਵਗ ਜਾਓ, ਕਲੇਸ਼ ਨਹੀਂ ਪਾਉਂਦੇ ਹੁੰਦੇ ਤਿਉਹਾਰ ਵਾਲੇ ਦਿਨ। ਚੱਲ ਇੱਧਰ ਬੰਨਿਆ ਆਓ, ਫਿਰ ਇਹ ਬੰਨਿਆ ਆਊਗੀ ਇੱਧਰ।
ਬੰਨੇ ਆਊ। ਚਲ ਮੈਂ ਵਗ ਜਾਨਾ ਗਾ, ਉਹਨੂੰ ਕਹਿੰਦੇ ਚਾਹ ਚੂ ਕਰ ਲੂ।
ਹਾਂ, ਚਾਹ ਕਰ ਦੂਗੀ, ਮੈਂ ਕਹਿੰਦੀ ਆ ਉਹਨੂੰ
ਕਿੱਥੇ ਖੜੀ ਹੈ? ਉਹ ਖੜੀ ਹੈ ਬਾਪ ਬੋਲ ਤਾਂ ਉਰੇ ਤਾਂ ਆ ਜਾ ਹੁਣ, ਖੜ ਗਈ ਇੱਥੇ।
ਚਾਹ ਕਰ ਲਾ ਫਿਰ ਵਗ ਜਾ।
ਆਹ ਕੁਰਸੀ ਚੱਕ ਲੈ, ਉਰੀ ਆ ਜਾ।
ਚੱਲੀਏ ਆਪਾਂ।
ਚੱਲ ਤਾਂ ਮੈਂ ਵੜਦਾ ਬੀਬੀ ਦੇ ਕਹਿਣ ਤੇ, ਪਰ ਕਸੂਰ ਕਿਹਦਾ ਸੀਗਾ?
ਕਸੂਰ ਤਾਂ ਮੇਰਾ ਹੀ ਸੀ। ਚੱਲ ਸੌਰੀ, ਮੈਂ ਗਲਤੀ ਮੰਨਦੀ ਹਾਂ। ਚੱਲ ਆਪਾਂ ਪਹਿਲਾਂ ਉੱਧਰ ਹੀ ਚੱਲਾਂਗੇ, ਪਹਿਲਾਂ ਬਣ- ਬਣਾ ਕੇ ਲਿਆਵਾਂਗੇ ਰੱਖੜੀ, ਫੇਰ ਆਉਂਦੀ ਹੋਈ ਬੰਨੂ ਮੈਂ।
ਔਰ ਇੱਥੇ ਲੱਗ ਗਿਆ ਪਤਾ। ਇਹ ਮੈਂ ਸਾਰੇ ਬੀਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਕਿਹਦੇ ਵਾਸਤੇ ਵੀ ਸਰੀਕਾ ਨਾ ਕਰੋ। ਸਭ ਦੀ ਖੁਸ਼ੀ ਵੱਖੋ ਵੱਖਰੀ ਹੁੰਦੀ ਹੈ, ਵੱਖਰੋ ਵੱਖਰਾ ਹੋਣਾ ਹੈ, ਠੀਕ ਹੈ। ਕਿਸੇ ਨੂੰ ਕੁਝ ਚੰਗਾ ਲੱਗਦਾ, ਕਿਸੇ ਨੂੰ ਕੁਝ। ਕਿਉਂ ਕਿਸੇ ਦਾ ਦਿਲ ਦੁਖਾਉਂਦੇ ਹੋ?
ਹਾਂ।
ਕਈਆਂ ਇਹ ਘਰਾਂ ਵਾਲੀਆਂ ਆ ਜਾਂਦੀਆਂ ਵੀ ਉਹ ਦਫਾੜ ਪਾ ਦਿੰਦੀਆਂ, ਜਾਂ ਭੈਣਾਂ ਹੀ ਇਹੋ ਜਿਹੀਆਂ ਹੁੰਦੀਆਂ, ਉਹ ਭਰਜਾਈਆਂ 'ਚ ਵੀ ਦਫਾੜ ਪਾ ਦਿੰਦੀਆਂ। ਮੈਂ ਇਹ ਨਹੀਂ ਕਹਿੰਦਾ ਵੀ ਕੱਲੀਆਂ ਭਰਜਾਈਆਂ ਹੀ ਮਾੜੀਆਂ, ਕੁੜੀਆਂ ਵੀ ਮਾੜੀਆਂ ਹੋ ਸਕਦੀਆਂ, ਪਰ ਨਹੀਂ, ਇਸ ਦਿਨ ਤਾਂ ਤੁਸੀਂ ਪਿਆਰ ਨਾਲ ਰਹੋ। ਲੰਮੀ ਉਮਰ ਦੀ ਦੁਆ ਕਰਦੇ ਹੋ ਭਰਾ ਦੀ ਵੀ ਸਾਡੇ ਨਾਲ ਖੜਾ ਰਹੇ ਦੁੱਖ ਸੁੱਖ ਦੇ ਵਿੱਚ, ਤੇ ਹਮੇਸ਼ਾ ਖੜੇ ਰਹੋ। ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ। ਤੇ ਬਾਈ ਜੀ, ਕਲੇਸ਼ ਹੈ ਨਾ ਘਰੇ, ਉਹਨੂੰ ਜ਼ਰੂਰ ਧੀ ਭੈਣ ਕੋਈ ਵੀ ਹੈ, ਬੇਸ਼ੱਕ ਮੈਂ ਹੈ, ਜ਼ਰੂਰ ਸੋਚੋ ਵੀ ਯਾਰ ਗਲਤੀ ਕਿਹਦੀ ਹੈ। ਜੇ ਗਲਤੀ ਇਹਨੇ ਮੈਨੂੰ ਰੋਕਿਆ ਤਾਂ ਮੈਂ ਇਹਨੂੰ ਰੋਕਿਆ, ਤਾਂ ਉਹ ਇਹਨੂੰ ਪਸ- ਅਹਿਸਾਸ ਹੋਇਆ ਇਸ ਗੱਲ ਦਾ, ਇਹਨੇ ਸੌਰੀ ਫੀਲ ਕਰੀ, ਤਾਂ ਅਸੀਂ ਦੋਨੇ ਤਿਆਰ ਹੋਏ। ਤਿਆਰ ਹੋ ਕੇ ਹੁਣ ਕੀ ਰਹਿ ਗਿਆ? ਗੱਲ ਤਾਂ ਉੱਥੇ ਹੀ ਆ ਗਈ ਨਾ। ਫਿਰ ਉਹ ਘੰਟਾ ਦੋ ਘੰਟੇ ਵੇਸਟਿੰਗ ਗਏ ਨਾ, ਇੰਨੇ ਚਿਰ 'ਚ ਅਸੀਂ ਮੁੜੇ ਆਉਂਦੇ, ਹੁਣ ਤਾਂ ਖਾਨੇ 'ਚ ਪੈ ਗਈ।
ਸਹੀ ਗੱਲ ਹੈ ਜੀ, ਜਿੰਨਾ ਭੈਣਾਂ ਦੇ ਭਰਾ ਹੈ ਨਹੀਂ ਤੇ ਉਹ ਲੁਕ ਲੁਕ ਰੋਂਦੀਆਂ ਨੇ।
ਬਹੁਤ ਔਖਾ ਹੈ ਜੀ। ਤੇ ਸਾਡੀ ਇਹ ਛੋਟਾ ਜਿਹਾ ਸੁਨੇਹਾ ਹੈ, ਕੋਈ ਬਾਹਲਾ ਵੱਡਾ ਨਹੀਂ ਲਾਇਆ, ਤੇ ਇਹਨੂੰ ਲਾਇਕ, ਫੋਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਕਿਉਂਕਿ ਸਾਡਾ ਇੰਨਾ ਹੌਸਲਾ ਵਧਾਈ ਹੋ ਜਾਂਦਾ ਹੈ, ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤੁਹਾਡੇ, ਠੀਕ ਹੈ, ਤੇ ਸਾਨੂੰ ਇੰਨੇ ਕੁ ਨਾਲ ਐਂ ਐਂ ਹੋ ਜਾਂਦਾ ਵੀ ਆਪਾਂ ਹੋਰ ਵੀ ਵੀਡੀਓ ਚੰਗੀ ਪਾਗੇ ਯਾਰ। ਆਹੀ ਹੁੰਦਾ ਬਾਈ, ਕਿਉਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਚਲੋ ਬਾਈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।